ਗਈ ਹੈ ਕੀ ਸਾਰਾ ਮਾਮਲਾ ਕਿਦਨ ਗਈ ਤੇ ਕੀ ਹੈ ਮਾਮਲਾ ਕੁੜੀ ਦੀ شادی ਰੱਖੀ ਗਈ ਮੋੜੀ ਤਵੀ ਪੰਜੀਤ ਰੀਤੇ ਚੂੜੀਆਂ ਪਾਉਣਾ ਚਵੀ ਤੇ ਕਿਰਾਦਾ ਦੇ ਲਈ ਅੱਛਾ ਹਾਂਜੀ ਕਿਹਦੇ ਨਾਲ ਗਈ ਲਟਕੀ ਦੇ ਨਾਲ ਹੀ ਗਈ ਲੱਟਟੀ ਉਹਦੀ ਦੋਸਤ ਦੀ ਸਕੂਲ ਦੀ ਦੋਸਤ ਦੀ ਅੱਛਾ ਹਾਂਜੀ ਵਿਆਹ ਕਿਦਨ ਰੱਖਿਆ ਵਿਆਹ 14 ਫਰਵਰੀ ਜਨਵਰੀ ਦਾ 14 ਜਨਵਰੀ ਆ ਕੇ ਹਾਂਜੀ ਕੋਈ ਦਾਜੂ ਜੂਜੇ ਦੀ ਕੁੜੀ ਹੱਤੇ ਹਾਂਜੀ ਦਾਜੂ ਸਾਰਾ ਬਣਾਇਆ 2 ਮਹੀਨੇ ਪਹਿਲਾਂ ਦਾ ਬਣਾਇਆ ਤੇ ਹੁਣ ਜਿਹੜਾ ਕੁੜੀ ਚਲ ਗਈ ਆ ਹੁਣ ਕੋਈ ਪਤਾ ਲੱਗਾ ਕਿੱਥੇ ਗਈ ਜਾਂ ਕੋਈ ਕੋਈ ਪਤਾ ਨਹੀਂ ਲੱਗਾ ਅੱਜ 9 ਦਿਨ ਹੋ ਗਏ ਕਿਸੇ ਸੰਬੰਧੀ ਥਾਣੇ ਦਰਖਾਸਤ ਦੀ ਕੋਈ ਹਾਂਜੀ ਥਾਣੇ 24 ਤਰੀਕ ਦੀ ਦਰਖਾਸਤ ਦਿੱਤੀ ਆ ਉਸ ਜਿਹੜੀ ਕੁੜੀ ਨਾਲ ਗਈ ਆ ਉਹ ਕਿੱਥੋਂ ਰਹਿਣ ਵਾਲੀ ਉਹ ਇੱਥੋਂ ਦੀ ਰਹਿਣ ਵਾਲੇ ਗਵਾਂਢ ਵਾਲੇ ਉਸ ਦੇ ਪਰਿਵਾਰ ਨੇ ਸਬਰ ਕੀਤਾ ਕੋਈ ਉਹਨੂੰ ਪੁੱਛਿਆ ਕੋਈ ਨਹੀਂ ਪੁੱਛਿਆ ਉਹ ਨਹੀਂ ਦੱਸਦੇ ਹਾਂ ਕੀ ਲੱਗਦਾ ਤੁਹਾਨੂੰ ਮਤਲਬ ਕੁੜੀ ਜਾਣ ਬੁਝ ਕੇ ਇਹ ਨਹੀਂ ਦੱਸਣ ਲੈ ਇੱਕ ਜਾਣ ਬੁਝ ਕੇ ਨਹੀਂ ਦੱਸਣ ਲੈ ਕੁੜੀ ਇਹਨਾਂ ਗਾਇਬ ਕੀਤੀ ਕੋਈ ਕਰੋ ਪੈਸਾ ਤੇਲਾ ਵੀ ਖੜਿਆ ਕੋਈ ਗਾਣਾ ਖੜਿਆ ਹਾਂ ਜੀ ਖੜਿਆ ਗਾਣਾ ਖੜਿਆ ਕੁੜੀ ਨੇ ਐਸਾ ਵੀ ਖੜਿਆ ਕੋਈ ਵੈਸਾ 2 ਮਹੀਨੇ ਪਹਿਲਾਂ 30000 ਰੁਪਏ ਮੇਰਾ ਕੱਢਿਆ ਉਹੀ ਨਾਲ ਲੈ ਗਏ ਹਾਂ ਹੂੰ ਇਹ ਸਬੰਧੀ ਥਾਣੇ ਦਰਖਾਸਤ ਦੀ ਕੋਈ ਹਾਂ ਜੀ ਦਿੱਤੀ ਕਾਰਵਾਈ ਹੋਈ ਕੋਈ ਉਹਨਾਂ ਨੇ ਨਹੀਂ ਕਾਰਵਾਈ ਕੀਤੀ ਕੀ ਅੰਦੀ ਪੁਲਿਸ ਕੀ ਅੰਦੀ ਹੈ ਪੁਲਿਸ ਆਂਦੀ ਹੈ ਇਹ ਮਾਮਲੇ ਜੇ ਕੋਈ ਕਰ ਨਹੀਂ ਸਕਦੇ ਕੁੜੀਆਂ ਦੋਵੇਂ ਬਲ ਗਈ ਹਾਂ ਜੀ ਇਹ ਇਸ ਸੰਬੰਧੀ ਕੋਈ ਗਾਂ ਤੱਕ ਕੋਈ ਲੱਗਾ ਪਤਾ ਕੋਈ ਫੋਨ ਕੋਣ ਕੁੜੀ ਦਾ ਜਾਂ ਕੋਈ ਪਤਾ ਕਰੀ ਸਦਾ ਨਹੀਂ ਉਹ ਕੁੜੀ ਕੋ ਫੋਨ ਹੈ ਜਿਹਨੇ ਕੁੜੀ ਨੇ ਪੁਝਾ ਕੇ ਖੜਿਆ ਕੋਈ ਫੋਨ ਹੈਗਾ ਸਾਡੀ ਕੁੜੀ ਕੋ ਫੋਨ ਨਹੀਂ ਹੈਗਾ ਕਿੱਥੋਂ ਖੜਿਆ ਤੁਹਾਡੀ ਕੁੜੀ ਨੇ ਪੁਝਾ ਕੇ ਨਹੀਂ ਉਹਨੇ ਘਰੋਂ ਇੱਥੋਂ ਆਵਾਜ਼ ਮਾਰੀ ਸਾਹਮਣੇ ਨੁਕਰ ਤੋਂ ਅੱਛਾ ਰੋਟੀ ਖਾਂਣ ਲੱਗੀ 10 ਵਜੇ ਕਦੋਂ ਲਈਦਾਈ ਦੋਸਤੀ ਕਦੋਂ ਦੀ ਦੋਸਤੀ ਇਹਨਾਂ ਦੀ ਇੱਥੇ ਇੰਨੇ ਅਰਿਆਂ ਲੱਗੇ ਸਾਡੇ ਸਾਹਮਣੇ ਤੇ ਜੋ 6 ਸਾਲ ਹੋ ਗਏ ਦੋਸਤੀ ਅੱਛਾ ਜੀ ਹਾਂ ਜੀ ਛੇ ਵਜੇ ਜਾਂਦਾਂਗਾ ਠੀਕ ਘਟਨਾयां ਜਾਂਦੀਆਂ ਕੱਠਣਾ ਹੋਣਾ ਤੁਹਾਨੂੰ ਇਸ ਵਾਰ ਪਹਿਲਾਂ ਕੋਈ ਪਤਾ ਲੱਗਾ ਸੀ ਸਾਨੂੰ ਕੋਈ ਪਤਾ ਨਹੀਂ ਹੈ ਗੱਲ ਬਾਰੇ ਵੀ ਕੀ ਹੈ ਚਲੋ ਦੋਸਤ ਅਹੀਂ ਮੁੰਡੇ ਕੁੜੀ ਦੀ ਤੇ ਗੱਲ ਸੁਣੀ ਪਰ ਕੁੜੀਆਂ ਦੀ ਨਹੀਂ ਕਦੀ ਸੁਣੀ ਇਹ ਇੱਕ ਆ ਚਾਂਸ ਹੋਊਗਾ ਜਿਸ ਜਗ੍ਹਾ ਕੁੜੀ ਦਾ ਰਿਸਾ ਪੰਗਿਆ ਹੀ ਜਦੋਂ ਪੂਨਾ ਬਣ ਗਈ ਉਹਨਾਂ ਨੇ ਉਹਨਾਂ ਦਾ ਜਵਾਬ ਦਿੱਤਾ ਉਹਨਾਂ ਦਾ ਜਵਾਬ ਦਿੱਤਾ ਹਾਂਜੀ ਕੀ ਮੰਗਰਦੀ ਕੁੜੀ ਨੂੰ ਕੀ ਕਹਿੰਦਾ ਜਦੋਂ ਜੇ ਤੁਹਾਡੀ ਵੀਡੀਓ ਵੇਖਦੇ ਪਈਏ ਸਾਨੂੰ ਕੁੜੀ ਸਾਡੀ ਸਹੀ ਸਲਾਮਤ ਸਾਡੇ ਕੋਲ ਪਹੁੰਚੀ ਪਹੁੰਚੀ ਹੈ ਹਾਂ ਆਡੀ ਇਹੋ ਹੀ ਮੰਗਾ ਹਾਡੀ ਕੁੜੀ ਸਾਡੇ ਕੋਲ ਪਹੁੰਚ ਗਈ। ਅਸੀਂ ਕੁਝ ਨਹੀਂ ਕਮਾਗੇ ਕੁੜੀ। ਠੀਕ। ਹਾਲੇ ਕੱਤੀ ਜੀ। ਅਰੇ ਤੇ ਕੀ ਕਰਾਜੋਗੇ? ਕਦੀ ਸੁਣਿਆ ਹੀ ਤਾਂ ਕੁੜੀ-ਕੁੜੀਆਂ ਪਹਹਾ ਕੇ ਦਾ ਕੀ ਮੁੰਡਾ ਤੇ ਕੁੜੀ ਪਹਹਾ ਕੇ ਦਾ ਕਦੇ ਸੁਣੀ ਸੀ? ਕੀ ਲੱਗਦਾ ਤੁਹਾਨੂੰ ਹਰ ਅਕਸਤਾਨ ਆ? ਕੀ ਕਰਜੋਦੀ? ਕਹਿਣਾ ਹੀ ਇਹੋ ਚਾਹਾਂਗੇ ਕਿ ਚਲੋ ਮੁੰਡੇ-ਮੁੰਡੇ ਕੁੜੀ ਨਾਲ ਤਾਂ ਸੁਣਿਆ ਹੀ ਕੁੜੀਆਂ-ਕੁੜੀਆਂ ਦਾ ਤਾਂ ਚਲੋ ਨਹੀਂ ਸੁਣਿਆ। ਕੋਈ ਪਹਿਲਾਂ ਵੀ ਤੁਹਾਨੂੰ ਲੱਗਾ ਕੋਈ ਗੱਲਬਾਤ ਹੈ ਘਰ ਚ ਰਿੰਦੀਆਂ ਜਾਂ ਕੋਈ ਗੱਲਬਾਤ ਕੁੜੀ ਦੇ ਕੀਤੀ ਹੋਵੇ? ਨਹੀਂ ਸਾਡੇ ਨਾਲ ਇਸ ਵਾਰੇ ਕੁੜੀ ਨੇ ਕੋਈ ਗੱਲਬਾਤ ਨਹੀਂ ਕੀਤੀ ਪੁੱਛਦੇ ਰਹੇ ਹਾਂ ਚਲੋ ਸਾਨੂੰ ਨਹੀਂ ਦੱਸਦੀ ਰਹੀ ਤੇ ਜਦੋਂ ਉਹਨਾਂ ਆ ਚਾਂਸ ਕੀਤਾ ਉਦੋਂ ਸਾਨੂੰ ਸਾਰਾ ਕਿ ਚਲੋ ਲਾਗੇ ਬਨੇਲੇ ਦੱਸ ਦੇਈ ਆ ਫੋਨ ਤੇ ਅੱਜ ਕੱਲ ਸਾਰਾ ਕੁਝ ਆਉਂਦਾ ਫਿਰ ਲੋਕੀ ਦੱਸ ਦਿਆ ਕਿ ਚਲੋ ਏਦਾਂ ਏਦਾਂ ਹੋ ਰਿਹਾ ਚਲੋ ਓਦਾਂ ਹੁਣ ਪਤਾ ਲੱਗਦਾ ਪਿਆ ਪਹਿਲਾਂ ਅਸੀਂ ਤੇ ਉਸੇਲੀਆ ਤੌਰ ਤੇ ਹੀ ਰਹਿ ਗਏ ਸੀ ਕਿ ਸੇਲੀਆ ਹੀ ਆ ਚਲੋ ਕੋਈ ਗੱਲ ਨਹੀਂ ਹਾਂਜੀ ਪਰ ਪਤਾ ਨਹੀਂ ਇਹ ਘਟਨਾ ਵਾਪਰੀ ਹੈ ਹਾਂਜੀ ਇਹ ਨਹੀਂ ਪਤਾ ਵੀ ਚਲੋ ਇਹਨਾਂ ਨੇ ਆ ਕੰਮ ਕਰਨਾ ਤੇ ਉਹ ਜਿਹੜੀ ਕੁੜੀ ਜਿਹੜੀ ਗਈ ਉਹਦੇ ਪਰਿਵਾਰ ਨੇ ਤਨ ਗਿਆ ਕਿ ਹੁਣ ਉਹਨਾਂ ਦੇ ਪਰਿਵਾਰ ਨੇ ਸਾਨੂੰ ਕੁਝ ਨਹੀਂ ਦੱਸਿਆ ਕੋਈ ਬਲ ਗੱਲ ਪਾਣੀ ਕਿਤੇ ਨਹੀਂ ਉਹਨਾਂ ਨੇ ਕੋਈ ਗੱਲ ਬਾਤ ਨਹੀਂ ਕੀਤੀ ਥਾਣੇ ਤਰਖਾਦ ਗਏ ਥਾਣੇ ਪੁੱਛੀ ਜਾਂਦੀ ਹੈ ਥਾਣੇ ਤਰਖਾਦ ਦਿੱਤੀ ਹੋਈ ਸੀ ਪਹਿਲਾਂ ਪਹਿਲਾਂ ਕੋਈ ਸੁਣਵਾਈ ਨਹੀਂ ਹੋਈ ਸੀ ਹੁਣ ਕੱਲ ਦੀ ਕਾਰਵਾਈ ਚੱਲ ਰਹੀ ਹੈ ਹਾਂਜੀ ਕੁੜੀ ਦਾਜ ਦਾ ਦੇਣਾ ਕੀ ਕੀ ਕੁੜੀ ਦਾਜ ਵਾਸਤੇ ਕਹਿੰਦਾ ਹੈ ਕਰ ਦਾਜ ਵਾਸਤੇ ਥੇਟੀ ਪੂਟੀ ਸਾਰਾ ਕੁਝ ਬਣਾਇਆ ਹੈ ਹੀ ਹਾਂਜੀ ਵਾਸ਼ਿੰਗ ਮਸ਼ੀਨ ਵੀ ਚਲੋ ਗਿਆਣਾ ਗੁਣਾ ਹੀ ਬਣਾਇਆ ਬਣਾਇਆ ਪਰ ਜਾਣ ਨਾਲ ਹੁਣ ਜਿਹੜੀਆਂ ਉਹ ਆਸਾਂ ਖਤਮ ਹੋ ਗਈਆਂ ਹਾਂਜੀ ਹੁਣ ਤੁਹਾਨੂੰ ਪਤਾ ਹੀ ਆ ਫਿਰ ਜਦੋਂ ਕੋਈ ਤੀ ਪੋਤੇ ਦਾ ਕਰੇ ਤੇ ਵਾਚ ਉਹ ਸਾਰੀਆਂ ਉਮੀਦਾਂ ਤੇ ਪਾਣੀ ਫਿਰ ਜਿੱਤੇ ਮਾਰੀ ਜਾਂਦੀਆਂ ਆਸ ਜੋ ਤੇ ਤੇਰੀ ਕੁੜੀ ਘਰ ਵਾਪਸ ਆਏ ਫਿਰ ਕੀ ਹਾਂਜੀ ਅਸੀਂ ਕੁਝ ਨਹੀਂ ਕਵਾਂਗੇ ਅਸੀਂ ਇਹੋ ਕਹਿੰਨੇ ਵੀ ਕੁੜੀ ਇਕੱਲੀ ਵਾਪਸ ਆਈ